ਜਲੰਧਰ ਦੇ ਪੱਕਾ ਬਾਗ ਇਲਾਕੇ ਵਿੱਚ ਉਸ ਸਮੇਂ ਹੰਗਾਮਾ ਹੋ ਗਿਆ, ਜਦ ਇਲਾਕੇ ਦੇ ਮੌਜੂਦਾ ਕਾਂਗਰਸੀ ਕੌਂਸਲਰ ਸ਼ੈਰੀ ਚੱਢਾ ਦੇ ਘਰ ਉੱਤੇ ਕੁਝ ਨੌਜਵਾਨਾਂ ਵੱਲੋਂ ਹਮਲਾ ਕਰ ਦਿੱਤਾ ਗਿਆ। ਦਰਅਸਲ ਸ਼ੈਰੀ ਚੱਢਾ ਦੇ ਘਰ ਦੇ ਬਾਹਰ ਕੁਝ ਨੌਜਵਾਨ ਉਸ ਨੂੰ ਧਮਕੀਆਂ ਦੇ ਰਹੇ ਸਨ, ਜਿਸ ਤੋਂ ਬਾਅਦ ਸ਼ੈਰੀ ਉਹਨਾਂ ਨੌਜਵਾਨਾਂ ਨੂੰ ਸਮਝਾਉਣ ਲਈ ਬਾਹਰ ਨਿਕਲੇ, ਪਰ ਨੌਜਵਾਨਾਂ ਨੇ ਉਹਨਾਂ ਦੇ ਘਰ ਦੇ ਗੇਟ ਤੇ ਬੋਤਲਾਂ ਅਤੇ ਇੱਟਾਂ ਰੋੜਿਆਂ ਨਾਲ ਹਮਲਾ ਕਰ ਦਿੱਤਾ। ਇਸ ਸਾਰੀ ਘਟਨਾ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕੁਝ ਨੌਜਵਾਨ ਸ਼ੈਰੀ ਚੱਢਾ ਦੇ ਘਰ ਦੇ ਬਾਹਰ ਖੜ੍ਹ ਕੇ ਗਾਲਾਂ ਕੱਢ ਰਹੇ ਨੇ ਤੇ ਧਮਕੀਆਂ ਦੇ ਰਹੇ ਨੇ। ਇਸ ਸਾਰੇ ਮਾਮਲੇ ਦੀ ਜਾਣਕਾਰੀ ਦਿੰਦਿਆਂ ਸ਼ੈਰੀ ਅਤੇ ਮੌਕੇ ਤੇ ਮੌਜੂਦ ਏਐਸਆਈ ਜੋਗਿੰਦਰ ਨੇ ਕੀ ਕਿਹਾ, ਆਓ ਸੁਣੋ।
ਗੱਲ ਇਦਾਂ ਹੈ ਕਿ ਬੱਚੇ ਮੇਰੇ ਗਲੀ 'ਚ ਖੇਡਦੇ ਪਏ ਸੀਗੇ, ਤਾਂ ਅਸੀਂ ਘਰ ਦੇ ਅੰਦਰ ਐਂਟਰੀ ਕੀਤੀ, ਕੋਈ ਬੰਦਾ ਨਾ ਇੱਥੇ ਗੰਦੀਆਂ ਗੰਦੀਆਂ ਗਾਲਾਂ ਕੱਢਦੇ, ਮੈਂ ਗੋਲੀਆਂ ਮਾਰਨੀਆਂ ਸ਼ਹਿਰੇ ਨੂੰ ਜੀ। ਆਹ ਦੇਖੋ ਲਾਈਵ।
ਆਵਾਜ਼ ਸੁਣੋ।
ਆਵਾਜ਼ ਸੁਣੋ, ਗੰਦੀਆਂ ਗਾਲਾਂ ਕੱਢਦਾ, ਕਹਿੰਦਾ ਗੋਲੀਆਂ ਮਾਰਨੀਆਂ, ਥੱਲੇ ਆ। ਆਹ ਦੇਖੋ।
ਕੌਣ ਸੀ ਬੰਦੇ ਭਾਜੀ ਜਿਹੜੇ ਆਏ ਸੀ?
ਇਹ ਇੱਕ ਮੁੰਡਾ, ਇਹਦੇ ਤੇ ਚਿੱਟੇ ਦੇ ਤਿੰਨ ਪਰਚੇ ਆ, ਰਸਤੇ ਮਹੱਲੇ ਰਹਿੰਦਾ ਵਾ, ਰਾਹੁਲ ਕੋਈ ਨਾਂ ਆ, ਦੱਸਦੇ ਪਏ ਸਾਰੇ ਜਾਣੇ। ਆਹ ਦੇਖੋ, ਕਹਿੰਦਾ ਗੋਲੀਆਂ ਮਾਰਨੀਆਂ ਸਿੱਧੇ, ਇਹਦੇ ਹੱਥ 'ਚ ਇੱਕ ਪਟਾਕਾ ਵੀ ਸੀਗਾ।
ਇਹ ਡਾਇਰੈਕਟ ਸਿੱਧਾ ਡਾਇਰੈਕਟ ਸਿੱਧਾ ਤੁਹਾਡੇ ਘਰ ਹਮਲਾ ਕਰਨ ਆਏ ਸੀ ਡਾਇਰੈਕਟ ਹੀ?
ਪਟਾਕਾ ਵੀ ਹੈਗਾ ਵਾ। ਇਹ ਮੈਨੂੰ ਨਹੀਂ ਪਤਾ ਜੀ, ਇਹਦਾ ਕੋਈ ਲੈਣ ਦੇਣ ਹੋਣਾ ਕਿਸੇ ਨਾਲ ਕੋਈ, ਰੱਬ ਜਾਣੇ, ਮੈਨੂੰ ਕੀ ਪਤਾ ਕੀ ਆ। ਮੈਂ ਇਹਨੂੰ ਸਮਝਾਣਾ, ਇਹ ਨਾਲ ਦੇ ਮੁੰਡੇ ਬੋਤਲਾਂ ਮਾਰਨ ਲੱਗ ਪਏ ਆ। ਮੇਰੇ ਘਰ ਵਰਕਰ ਸੀ ਮੁੰਡਾ ਛੋਟਾ, ਜਿੱਦਾਂ ਆਪਣਾ ਦੁਕਾਨ ਤੇ ਮੇਰੇ ਕੋਲ ਕੰਮ ਕਰਦਾ। ਉਹਦੇ ਥੋੜੀ ਅੱਗੇ ਆਪਾਂ ਦੌੜਿਆ, ਮੈਨੂੰ ਕਿਹਾ ਖੜ, ਗੱਲ ਸੁਣ, ਗੱਲ ਸੁਣ। ਤਾਂ ਭੈਣ ਜੀ ਇਹਦੇ ਹੱਥ 'ਚ ਸਮਾਨ ਸਮੂਨ ਸੀਗਾ ਕੋਈ, ਪਟਾਕਾ ਪਟੂਕਾ ਸੀਗਾ, ਪਿਸਤੌਲ ਨੂੰ।
ਸ਼ੈਰੀ, ਕਿੰਨੇ ਕੁ ਜਣੇ ਸੀਗੇ ਉਹ?
ਦੋ ਜਾਣੇ ਯਾਰ, ਇੱਕ ਜਣਾ ਇੱਧਰਲੇ ਪਾਸੇ ਖੜਾ ਸੀਗਾ, ਤਿੰਨ ਜਾਣੇ ਉੱਥੇ ਖੜੇ ਸੀ। ਦੋ ਤਿੰਨ ਜਾਣੇ ਉੱਧਰ ਸੀ, ਉੱਧਰ ਨੂੰ ਦੌੜ ਗਏ।
ਬਾਜ਼ਾਰਾਂ ਨੂੰ ਭੱਜੇ ਨਹੀਂ, ਇੱਧਰ ਦੇਖਿਆ ਇਹਨਾਂ ਨੇ ਕੈਮਰੇ।
ਚਾਰ ਤੋਂ ਪੰਜ ਬੰਦੇ ਸੀਗੇ।
ਆਹ ਗਲੀ ਵੱਲ ਦੌੜੇ ਆ।
ਤੇ ਹਥਿਆਰ ਵਗੈਰਾ ਹੋਰ ਵੀ ਸੀਗੇ ਉਹਨਾਂ ਕੋਲ?
ਦਾਤ ਫੜਿਆ।
ਬੋਤਲਾਂ ਜਦੋਂ ਇਹਨਾਂ ਨੇ ਮਾਰੀ, ਇੱਕ ਇਹਨਾਂ ਕੋਲ, ਮੈਂ ਕਿਹਾ ਦੇਸੀ ਕੱਟਾ ਜਾਂ ਪਿਸਟਲ ਜੀ ਕੋਈ ਚੀਜ਼ ਸੀ, ਗਾਲਾਂ ਵੀ ਕੱਢਦਾ ਤੁਹਾਨੂੰ।
ਆਹ ਦੇਖੋ ਸਾਰੇ ਗੇਟ ਦੇ ਬਾਹਰ ਬੋਤਲਾਂ।
ਇਹ ਜਿਹੜੇ ਗੇਟ ਦੇ ਬਾਹਰ ਜਿਹੜੀਆਂ ਬੋਤਲਾਂ ਬੋਤਲਾਂ ਚਲਾ ਕੇ ਉਹਨਾਂ ਨੇ ਮਾਰੀਆਂ?
ਉਹਨਾਂ ਨੇ ਮਾਰੀਆਂ।
ਵੀਡੀਓ ਵੀ।
ਮੇਰਾ ਨਾਮ ਲਿਖਿਆ, ਪੜ੍ਹ ਲਓ।
ਸਰ, ਤੁਹਾਨੂੰ ਤਾਂ ਪਤਾ ਹੋਊਗਾ ਕੀ ਨਾਮ ਹੈ।
ਮੇਰਾ ਨਾਮ ਤੁਹਾਨੂੰ ਪਤਾ ਹੀ ਹੈ, ਮੇਰਾ ਨਾਮ ਐਸਆਈ ਜੋਗਿੰਦਰਪਾਲ, ਮੈਂ ਡਿਊਟੀ ਅਫਸਰ ਹਾਂ, ਦੱਸੋ ਜੀ।
ਸਰ, ਕੀ ਮੈਟਰ ਕੀ ਹੈ ਸਾਰਾ?
ਮੈਟਰ ਇਹਨਾਂ ਦਾ ਕੋਈ ਲੜਾਈ ਝਗੜਾ ਹੋਇਆ ਸੀ, ਇਹਨਾਂ ਨੇ ਕਾਲ ਕੀਤੀ, ਅਸੀਂ ਮੌਕੇ ਤੇ ਪ੍ਰੈਜ਼ੈਂਟ ਆਏ ਹਾਂ। ਇਹਨਾਂ ਨੇ ਕੰਪਲੇਂਟ ਦਿੱਤੀ ਆ, ਸਵੇਰੇ ਜੋ ਕਾਰਵਾਈ ਬਣਦੀ ਹੈ ਕਰ
ਕਿਸ ਚੀਜ਼ ਦੀ ਕੰਪਲੇਂਟ ਕੀਤੀ? ਸੂਚਨਾ ਕੀ ਮਿਲੀ ਤੁਹਾਨੂੰ?
ਲੜਾਈ ਝਗੜਾ ਕਹਿੰਦੇ ਹੋ ਰਿਹਾ ਜੀ ਇੱਥੇ।
ਕੁਝ ਉਹਨਾਂ ਨੇ ਦਿਖਾਇਆ, ਕੋਈ ਸੀਸੀਟੀਵੀ ਵਗੈਰਾ ਦਿਖਾਈ, ਕੋਈ ਆਇਆ? ਤੁਸੀਂ ਜਾਂਚ ਕੀਤੀ?
ਕਾਹਦੀ ਹੈ?
ਜਾਂਚ ਕੀਤੀ, ਕੀ ਹੋਇਆ, ਕਿੱਦਾਂ ਹੋਇਆ ਮੈਟਰ, ਜਾਂਚ ਕੀਤੀ ਤੁਸੀਂ?
ਉਹ ਕਹਿੰਦੇ ਸਾਡੇ ਕੋਲ ਸੀਸੀ ਕੈਮਰੇ ਦੀਆਂ ਫੋਟੋ ਆ ਗਈਆਂ ਕਿ ਸਵੇਰੇ ਲੈ ਆਇਓ।
ਸਰ, ਐਜ਼ ਡਿਊਟੀ ਅਫਸਰ ਤੁਸੀਂ ਕਹਿੰਦੇ ਮੈਂ ਡਿਊਟੀ ਅਫਸਰ ਹੈ, ਤੁਹਾਡਾ ਜਾਂਚ ਕਰਨਾ ਵੀ ਫਰਜ਼ ਬਣਦਾ ਨਾ, ਤਾਂ ਤੁਹਾਨੂੰ ਆਪਣਾ ਨਾਮ ਹੀ ਦੱਸਣਾ ਭਾਰੀ ਪੈ ਰਿਹਾ।
ਤੁਹਾਡੇ ਸਾਹਮਣੇ ਨਾਂ ਲਿਖਿਆ, ਤੁਹਾਨੂੰ ਦੋ ਵਾਰੀ ਦੱਸ ਦਿੱਤਾ, ਤੁਸੀਂ ਫੇਰ ਦੁਬਾਰਾ ਉਹੀ ਗੱਲ ਪੁੱਛੀ
ਸਰ, ਮੈਂ ਤਾਂ ਪਹਿਲੀ ਵਾਰ ਪੁੱਛਿਆ ਸੀ, ਮੈਂ ਤਾਂ ਪਹਿਲੀ ਵਾਰ ਪੁੱਛਿਆ ਜੀ। ਸਰ, ਮੈਂ ਤਾਂ ਪਹਿਲੀ ਵਾਰ ਪੁੱਛਿਆ ਜੀ।
ਜਲੰਧਰ ਦੇ ਪੱਕਾ ਬਾਗ ਇਲਾਕੇ ਵਿੱਚ ਉਸ ਸਮੇਂ ਹੰਗਾਮਾ ਹੋ ਗਿਆ, ਜਦ ਇਲਾਕੇ ਦੇ ਮੌਜੂਦਾ ਕਾਂਗਰਸੀ ਕੌਂਸਲਰ ਸ਼ੈਰੀ ਚੱਢਾ ਦੇ ਘਰ ਉੱਤੇ ਕੁਝ ਨੌਜਵਾਨਾਂ ਵੱਲੋਂ ਹਮਲਾ ਕਰ ਦਿੱਤਾ ਗਿਆ। ਦਰਅਸਲ ਸ਼ੈਰੀ ਚੱਢਾ ਦੇ ਘਰ ਦੇ ਬਾਹਰ ਕੁਝ ਨੌਜਵਾਨ ਉਸ ਨੂੰ ਧਮਕੀਆਂ ਦੇ ਰਹੇ ਸਨ, ਜਿਸ ਤੋਂ ਬਾਅਦ ਸ਼ੈਰੀ ਉਹਨਾਂ ਨੌਜਵਾਨਾਂ ਨੂੰ ਸਮਝਾਉਣ ਲਈ ਬਾਹਰ ਨਿਕਲੇ, ਪਰ ਨੌਜਵਾਨਾਂ ਨੇ ਉਹਨਾਂ ਦੇ ਘਰ ਦੇ ਗੇਟ ਤੇ ਬੋਤਲਾਂ ਅਤੇ ਇੱਟਾਂ ਰੋੜਿਆਂ ਨਾਲ ਹਮਲਾ ਕਰ ਦਿੱਤਾ। ਇਸ ਸਾਰੀ ਘਟਨਾ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕੁਝ ਨੌਜਵਾਨ ਸ਼ੈਰੀ ਚੱਢਾ ਦੇ ਘਰ ਦੇ ਬਾਹਰ ਖੜ੍ਹ ਕੇ ਗਾਲਾਂ ਕੱਢ ਰਹੇ ਨੇ ਤੇ ਧਮਕੀਆਂ ਦੇ ਰਹੇ ਨੇ। ਇਸ ਸਾਰੇ ਮਾਮਲੇ ਦੀ ਜਾਣਕਾਰੀ ਦਿੰਦਿਆਂ ਸ਼ੈਰੀ ਅਤੇ ਮੌਕੇ ਤੇ ਮੌਜੂਦ ਏਐਸਆਈ ਜੋਗਿੰਦਰ ਨੇ ਕੀ ਕਿਹਾ, ਆਓ ਸੁਣੋ।
ਗੱਲ ਇਦਾਂ ਹੈ ਕਿ ਬੱਚੇ ਮੇਰੇ ਗਲੀ 'ਚ ਖੇਡਦੇ ਪਏ ਸੀਗੇ, ਤਾਂ ਅਸੀਂ ਘਰ ਦੇ ਅੰਦਰ ਐਂਟਰੀ ਕੀਤੀ, ਕੋਈ ਬੰਦਾ ਨਾ ਇੱਥੇ ਗੰਦੀਆਂ ਗੰਦੀਆਂ ਗਾਲਾਂ ਕੱਢਦੇ, ਮੈਂ ਗੋਲੀਆਂ ਮਾਰਨੀਆਂ ਸ਼ਹਿਰੇ ਨੂੰ ਜੀ। ਆਹ ਦੇਖੋ ਲਾਈਵ।
ਹੂੰ।
ਆਵਾਜ਼ ਸੁਣੋ, ਆਵਾਜ਼ ਸੁਣੋ, ਗੰਦੀਆਂ ਗਾਲਾਂ ਕੱਢਦਾ, ਕਹਿੰਦਾ ਗੋਲੀਆਂ ਮਾਰਨੀਆਂ, ਥੱਲੇ ਆ। ਆਹ ਦੇਖੋ।
ਕੌਣ ਸੀ ਬੰਦੇ ਵਜੇ ਜਿਹੜੇ ਆਏ ਸੀ?
ਇਹ ਇੱਕ ਮੁੰਡਾ, ਇਹਦੇ ਤੇ ਚਿੱਟੇ ਦੇ ਤਿੰਨ ਪਰਚੇ ਆ, ਰਸਤੇ ਮੱਲੇ ਰਹਿੰਦਾ ਵਾ, ਰਾਹੁਲ ਕੋਈ ਨਾਂ ਆ, ਦੱਸਦੇ ਪਏ ਸਾਰੇ ਜਾਣੇ। ਆਹ ਦੇਖੋ, ਕਹਿੰਦਾ ਗੋਲੀਆਂ ਮਾਰਨੀਆਂ ਸਿੱਧੇ, ਇਹਦੇ ਹੱਥ 'ਚ ਇੱਕ ਪਟਾਕਾ ਵੀ ਸੀਗਾ।
ਇਹ ਡਾਇਰੈਕਟ ਸਿੱਧਾ ਡਾਇਰੈਕਟ ਸਿੱਧਾ ਤੁਹਾਡੇ ਘਰ ਹਮਲਾ ਕਰਨ ਆਏ ਸੀ ਡਾਇਰੈਕਟ ਹੀ?
ਪਟਾਕਾ ਵੀ ਹੈਗਾ ਵਾ। ਇਹ ਮੈਨੂੰ ਨਹੀਂ ਪਤਾ ਜੀ, ਇਹਦਾ ਕੋਈ ਲੈਣ ਦੇਣ ਹੋਣਾ ਕਿਸੇ ਨਾਲ ਕੋਈ, ਰੱਬ ਜਾਣੇ, ਮੈਨੂੰ ਕੀ ਪਤਾ ਕੀ ਆ। ਮੈਂ ਇਹਨੂੰ ਸਮਝਾਣਾ, ਇਹ ਨਾਲ ਦੇ ਮੁੰਡੇ ਬੋਤਲਾਂ ਮਾਰਨ ਲੱਗ ਪਏ ਆ। ਮੇਰੇ ਘਰ ਵਰਕਰ ਸੀ ਮੁੰਡਾ ਛੋਟਾ, ਜਿੱਦਾਂ ਆਪਣਾ ਦੁਕਾਨ ਤੇ ਮੇਰੇ ਕੋਲ ਕੰਮ ਕਰਦਾ। ਉਹਦੇ ਥੋੜੀ ਅੱਗੇ ਆਪਾਂ ਦੌੜਿਆ, ਮੈਨੂੰ ਕਿਹਾ ਖੜ, ਗੱਲ ਸੁਣ, ਗੱਲ ਸੁਣ। ਤਾਂ ਭੈਣ ਜੀ ਇਹਦੇ ਹੱਥ 'ਚ ਸਮਾਨ ਸਮੂਨ ਸੀਗਾ ਕੋਈ, ਪਟਾਕਾ ਪਟੂਕਾ ਸੀਗਾ, ਪਿਸਤੌਲ।
ਸ਼ਰੀ, ਕਿੰਨੇ ਕੁ ਜਣੇ ਸੀਗੇ ਉਹ?
ਦੋ ਜਾਣੇ ਯਾਰ, ਇੱਕ ਜਣਾ ਇੱਧਰਲੇ ਪਾਸੇ ਖੜਾ ਸੀਗਾ, ਤਿੰਨ ਜਾਣੇ ਉੱਥੇ ਖੜੇ ਸੀ। ਦੋ ਤਿੰਨ ਜਾਣੇ ਉੱਧਰ ਸੀ, ਉੱਧਰ ਨੂੰ ਦੌੜ
ਇੱਧਰ ਬਾਜ਼ਾਰਾਂ ਨੂੰ ਭੱਜੇ ਨਹੀਂ, ਇੱਧਰ ਦੇਖਿਆ ਇਹਨਾਂ ਨੇ ਕੈਮਰੇ।
ਚਾਰ ਤੋਂ ਪੰਜ ਬੰਦੇ ਸੀਗੇ।
ਆਹ ਗਲੀ ਵੱਲ ਦੌੜੇ।
ਤੇ ਹਥਿਆਰ ਵਗੈਰਾ ਹੋਰ ਵੀ ਸੀਗੇ ਉਹਨਾਂ ਕੋਲ?
ਦਾਤ ਫੜਿਆ।
ਬੋਤਲਾਂ ਜਦੋਂ ਇਹਨਾਂ ਨੇ ਮਾਰੇ, ਇੱਕ ਇਹਨਾਂ ਕੋਲ ਮੈਂ ਕਿਹਾ ਦੇਸੀ ਕੱਟਾ ਜਾਂ ਪਿਸਟਲ ਜੀ ਕੋਈ ਚੀਜ਼ ਸੀ, ਗਾਲਾਂ ਵੀ ਕੱਢਦਾ ਤੁਹਾਨੂੰ
ਆਹ ਦੇਖੋ ਸਾਰੇ ਗੇਟ ਦੇ ਬਾਹਰ ਬੋਤਲਾਂ।
ਇਹ ਜਿਹੜੇ ਗੇਟ ਦੇ ਬਾਹਰ ਜਿਹੜੀਆਂ ਬੋਤਲਾਂ ਬੋਤਲਾਂ ਚਲਾ ਕੇ ਉਹਨਾਂ ਨੇ ਮਾਰੀਆਂ?
ਉਹਨਾਂ ਨੇ ਮਾਰੀਆਂ।
ਵੀਡੀਓ ਵੀ।
ਮੇਰਾ ਨਾਮ ਲਿਖਿਆ, ਪੜ੍ਹ ਲਓ।
ਸਰ, ਤੁਹਾਨੂੰ ਤਾਂ ਪਤਾ ਹੋਊਗਾ ਕੀ ਨਾਮ ਹੈ।
ਮੇਰਾ ਨਾਮ ਤੁਹਾਨੂੰ ਪਤਾ ਹੀ ਹੈ, ਮੇਰਾ ਨਾਮ ਐਸਏ ਜੋਗਿੰਦਰਪਾਲ, ਮੈਂ ਡਿਊਟੀ ਅਫਸਰ ਹਾਂ। ਦੱਸੋ ਜੀ।
ਸਰ, ਕੀ ਮੈਟਰ ਕੀ ਹੈ ਸਾਰਾ?
ਮੈਂ ਇਹਨਾਂ ਦਾ ਕੋਈ ਲੜਾਈ ਝਗੜਾ ਹੋਇਆ ਸੀ, ਇਹਨਾਂ ਨੇ ਕਾਲ ਕੀਤੀ, ਅਸੀਂ ਮੌਕੇ ਤੇ ਪ੍ਰੈਜ਼ੈਂਟ ਆਏ ਹਾਂ। ਇਹਨਾਂ ਨੇ ਕੰਪਲੇਂਟ ਦਿੱਤੀ ਆ, ਸਵੇਰੇ ਜੋ ਕਾਰਵਾਈ ਬਣਦੀ ਹੈ ਕਰ
ਕਿਸ ਚੀਜ਼ ਦੀ ਕੰਪਲੇਂਟ ਕੀਤੀ? ਸੂਚਨਾ ਕੀ ਮਿਲੀ ਤੁਹਾਨੂੰ?
ਲੜਾਈ ਝਗੜਾ ਕਹਿੰਦੇ ਹੋ ਰਿਹਾ ਜੀ ਇੱਥੇ।
ਕੁਝ ਉਹਨਾਂ ਨੇ ਦਿਖਾਇਆ, ਕੋਈ ਸੀਸੀਟੀਵੀ ਵਗੈਰਾ ਦਿਖਾਈ, ਕੋਈ ਆਇਆ? ਤੁਸੀਂ ਜਾਂਚ ਕੀਤੀ?
ਕਾਹਦੀ ਹੈ?
ਜਾਂਚ ਕੀਤੀ, ਕੀ ਹੋਇਆ, ਕਿੱਦਾਂ ਹੋਇਆ ਮੈਟਰ, ਜਾਂਚ ਕੀਤੀ ਤੁਸੀਂ?
ਉਹ ਕਹਿੰਦੇ ਸਾਡੇ ਕੋਲ ਸੀਸੀ ਕੈਮਰੇ ਦੀਆਂ ਫੋਟੋ ਆ ਗਈਆਂ ਕਿ ਸਵੇਰੇ ਲੈ ਆਇਓ।
ਸਰ, ਐਜ਼ ਡਿਊਟੀ ਅਫਸਰ ਤੁਸੀਂ ਕਹਿੰਦੇ ਮੈਂ ਡਿਊਟੀ ਅਫਸਰ ਹੈ, ਤੁਹਾਡਾ ਜਾਂਚ ਕਰਨਾ ਵੀ ਫਰਜ਼ ਬਣਦਾ ਨਾ, ਤਾਂ ਤੁਹਾਨੂੰ ਆਪਣਾ ਨਾਮ ਹੀ ਦੱਸਣਾ ਭਾਰੀ ਪੈ ਰਿਹਾ।
ਤੁਹਾਡੇ ਸਾਹਮਣੇ ਨਾਂ ਲਿਖਿਆ, ਤੁਹਾਨੂੰ ਦੋ ਵਾਰੀ ਦੱਸ ਦਿੱਤਾ, ਤੁਸੀਂ ਫੇਰ ਦੁਬਾਰਾ ਉਹੀ ਗੱਲ ਪੁੱਛੀ
ਸਰ, ਮੈਂ ਤਾਂ ਪਹਿਲੇ ਹੀ ਪੁੱਛਿਆ ਸੀ, ਮੈਂ ਤਾਂ ਪਹਿਲੇ ਹੀ ਪੁੱਛਿਆ ਜੀ।
ਡਿਊਟੀ ਅਫਸਰ ਐਸਏ ਜੋਗਿੰਦਰ ਪ੍ਰੈਜ਼ੈਂਟ ਹੈ।
ਸਰ, ਮੈਂ ਤਾਂ ਪਹਿਲੇ ਹੀ ਪੁੱਛਿਆ ਜੀ।